ਮਾਮਲਾ ਹੈਗਾ ਹਰਿਆਣੇ ਦੀਆਂ ਚੋਣਾਂ ਦਾ। ਹਰਿਆਣੇ ਦੇ ਵਿੱਚ ਜਿਹੜੇ ਸੀਨੀਅਰ ਆਗੂ ਨੇ, ਕਾਂਗਰਸ ਨੇ ਵੀ ਆਪਣੀ ਸਾਰੀ ਲੀਡਰਸ਼ਿਪ, ਕੇਂਦਰੀ ਲੀਡਰਸ਼ਿਪ ਝੋਕ ਦਿੱਤੀ ਹੈ। ਬੀਜੇਪੀ ਵੀ ਕੋਈ ਕਸਰ ਨਹੀਂ ਛੱਡ ਰਹੀ। ਕੋਈ ਥਾਵਾਂ ਤੇ ਪਹਿਲਾਂ ਲੱਗਦਾ ਸੀ ਵੀ ਕਾਂਗਰਸ ਲਈ ਕੇਕ ਵਾਕ ਆ ਹਰਿਆਣਾ ਦੇ ਵਿੱਚ, ਬੜਾ ਆਸਾਨੀ ਨਾਲ ਕਾਂਗਰਸ ਆ ਜਾਏਗੀ। ਲੱਗਦਾ ਕਿ ਹੁਣ ਥੋੜਾ ਚੈਲੰਜ ਜਿਹੜਾ ਵੱਧ ਰਿਹਾ। ਤੁਸੀਂ ਹਰਿਆਣੇ ਦੀਆਂ ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਹਰਿਆਣੇ ਦੀਆਂ ਚੋਣਾਂ ਜਿਹੜੀਆਂ, ਇਹਦੇ ਤੇ ਦੋਵਾਂ ਜਿਹੜੀਆਂ ਪ੍ਰਮੁੱਖ ਪਾਰਟੀਆਂ ਉਹਨਾਂ ਦੀ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਉਸ ਦਾ ਮੁੱਖ ਕਾਰਨ ਇਹ ਹੈ ਕਿ ਹਿੰਦੀ ਹਾਰਟਲੈਂਡ ਦੇ ਵਿੱਚ, ਜਾਂ ਜਿਸ ਨੂੰ ਤੁਸੀਂ ਕਾਓ ਬੈਲਟ ਵੀ ਕਹਿ ਦਿੰਦੇ ਆ, ਉਸ ਦੇ ਵਿੱਚ ਇਹ ਬੜੀ ਪ੍ਰੈਸਟੀਜੀਅਸ ਚੋਣ ਬਣੀ ਹੈਗੀ ਆ ਹਰਿਆਣਾ ਦੀ, ਕਿਉਂਕਿ ਜੇ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਹਾਰਦੀ ਹੈ ਤਾਂ ਉਸ ਨੂੰ ਅੱਗੇ ਜਿਹੜੀਆਂ ਨਵੰਬਰ ਚ ਹੋਣ ਵਾਲੀਆਂ ਮਹਾਰਾਸ਼ਟਰ ਜਾਂ ਝਾਰਖੰਡ ਦੀਆਂ ਚੋਣਾਂ, ਉੱਥੋਂ ਦਾ ਵੀ ਫਿਕਰ ਸਤਾ ਰਿਹਾ ਕਿ ਇਸ ਦਾ ਅਸਰ ਉੱਥੇ ਵੀ ਪਏਗਾ। ਸੋ ਇਸ ਚੋਣ ਨੂੰ ਇੱਕ ਅਸੀਂ ਹੁਣ ਸਿਰਫ ਹਰਿਆਣੇ ਦੇ ਸੂਬੇ ਦੀ ਚੋਣ ਨਹੀਂ ਕਹਿ ਸਕਦੇ। ਜਿਸ ਢੰਗ ਨਾਲ ਉੱਥੇ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਹੈ, ਉਸਨੇ ਵੀ ਆਪਣੀ ਜਿਹੜੀ ਸੂਬਾਈ ਲੀਡਰਸ਼ਿਪ ਦੇ ਉੱਤੇ ਨਿਰਭਰ ਰਹਿਣ ਦੀ ਥਾਂ ਦੇ ਉੱਤੇ, ਜਿਸ ਤਰ੍ਹਾਂ ਅੱਗੇ ਕਦੇ ਕਤਾਈ ਕੋਈ ਉਹਨਾਂ ਨੇ ਵਿੱਚ ਰੈਲੀਆਂ ਕਰਦੇ ਸੀ ਜਾਂ ਗਿਣਵੀਆਂ ਚੁਣਵੀਆਂ ਰੈਲੀਆਂ ਹੁੰਦੀਆਂ ਸੀ, ਪਰ ਇਸ ਵਾਰ ਉਹਨਾਂ ਨੇ ਉੱਥੇ ਆਣ ਕੇ ਰਾਹੁਲ ਗਾਂਧੀ ਨੇ ਤੇ ਪ੍ਰਿਯੰਕਾ ਗਾਂਧੀ ਨੇ ਕਮਾਂਡ ਖੁਦ ਸੰਭਾਲ ਲਈ ਹੈ ਤੇ ਹੁੱਡਾ ਤੇ ਸ਼ੈਲਜਾ ਜਿਹੜੇ ਆ ਦੂਸਰੇ ਸਥਾਨ ਤੇ ਚਲੇ ਗਏ। ਤੇ ਦੂਸਰੇ ਪਾਸੇ ਨਰਿੰਦਰ Modi ਹੋਣੀ ਵੀ ਜਿਸ ਢੰਗ ਦੇ ਨਾਲ ਤੇ ਅਮਿਤ ਸ਼ਾਹ ਉਹ ਲੱਗਿਆ, ਉਹ ਵੀ ਸਥਾਨਕ ਆਗੂਆਂ ਤੇ ਭਰੋਸਾ ਕਰਨ ਦੀ ਥਾਂ ਤੇ ਆਪ ਉਹਨਾਂ ਨੇ ਉੱਥੇ ਬਕਾਇਦਾ ਕਮਾਂਡ ਸੰਭਾਲੀ ਹੋਈ ਹੈ। ਤੇ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਖੱਟੜ ਹੈ, ਉਹ ਉੱਥੇ ਕਿਤੇ ਵਿਖਾਈ ਨਹੀਂ ਦਿੰਦੇ, ਜਿਨ੍ਹਾਂ ਨੇ 9.5 ਸਾਲ ਇੱਥੇ ਹਰਿਆਣੇ ਦੇ ਵਿੱਚ ਹਕੂਮਤ ਚਲਾਈ ਹੈ, ਸੱਤਾ 'ਚ ਰਹੇ ਹੈ।
ਰਾਜ ਕੀਤਾ ਸੀ।
ਉਹ ਸਥਾਪਤੀ ਵਿਰੋਧੀ ਜਿਹੜਾ ਰੁਝਾਨ ਹੈ ਹਰਿਆਣੇ ਦੇ ਆਮ ਲੋਕਾਂ 'ਚ ਵਧਿਆ, ਉਸ ਦੇ ਕਰਕੇ ਉਹਨੂੰ ਲਗਾਤਾਰ ਹੀ ਖੱਟੜ ਹੋਣਾਂ ਨੂੰ ਪਾਸੇ ਰੱਖਿਆ ਜਾ ਰਿਹਾ, ਜਿਹੜਾ ਰਾਜਸੀ ਸੀਨ ਹੈਗਾ ਜਾਂ ਚੋਣ ਸੀਨ ਹੈਗਾ ਉਸ ਤੋਂ। ਤੇ ਹੁਣ ਜਿਹੜੇ ਇਸ ਚੋਣ ਦੇ ਵਿੱਚ ਮੁੱਦੇ ਵੀ ਉੱਠ ਕੇ ਆ ਰਹੇ ਹੈ, ਉਹ ਜਿਹੜੇ ਹੈ ਉਹ ਨੈਸ਼ਨਲ ਮੁੱਦੇ ਹੀ ਹੈ, ਕੌਮੀ ਮੁੱਦੇ ਹੀ ਹੈ, ਚਾਹੇ ਉਹ ਕਿਸਾਨਾਂ ਦੀ MSP ਦਾ ਮਾਮਲਾ ਹੈ, ਚਾਹੇ ਉਹ ਬੇਰੁਜ਼ਗਾਰੀ ਦਾ ਮਾਮਲਾ ਹੈ, ਚਾਹੇ ਉਹ ਡੰਕੀ ਜਿਹੜੀ ਇੱਕ ਸਟਾਈਲ ਹੈਗਾ ਬਾਹਰ ਜਾਣ ਦਾ ਲੋਕਾਂ ਦਾ, ਉਸ ਦਾ ਮਾਮਲਾ ਹੈਗਾ। ਉਸ ਦੇ ਕਾਰਨ ਜਿਹੜੀ ਹਰਿਆਣਾ 'ਚ ਬੇਰੁਜ਼ਗਾਰੀ ਹੈ, ਜਿਸ ਦਾ ਰਾਹੁਲ ਗਾਂਧੀ ਬਾਰ-ਬਾਰ ਜ਼ਿਕਰ ਵੀ ਕਰਦੇ ਆ ਕਿ ਕਿਸ ਤਰ੍ਹਾਂ ਉੱਥੇ ਜਿਹੜੇ ਅਮਰੀਕਾ 'ਚ ਇਸ ਰਾਹੀਂ ਲੋਕ ਗਏ ਹੋਏ ਡੰਕੀ ਰਾਹੀਂ, ਉਹ ਕਿਸ ਤਰ੍ਹਾਂ ਉੱਥੇ ਰਹਿ ਰਹੇ, ਉਹਨਾਂ ਦੀ ਕੀ ਹਾਲਤ ਹੈ। ਤੇ ਇਹ ਸਾਰੇ ਕੁਝ ਦੇ ਲਈ ਜਿਹੜੀ ਹਰਿਆਣਾ ਦੇ ਵਿੱਚ ਪਿਛਲੇ 10 ਸਾਲ ਭਾਰਤੀ ਜਨਤਾ ਪਾਰਟੀ ਦੀ ਹਕੂਮਤ ਰਹੀ ਹੈ, ਉਸ ਨੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਵੱਲ ਧੱਕਿਆ। ਦੂਸਰੀ ਉਹ ਗੱਲ ਕਰਦੇ ਆ ਕਿ ਜਿਹੜੀ ਅਗਨੀਵੀਰ ਯੋਜਨਾ ਹੈ ਜਾਂ ਅਗਨੀਪਥ ਯੋਜਨਾ ਹੈ, ਉਸ ਯੋਜਨਾ ਦੇ ਰਾਹੀਂ ਇਹਨਾਂ ਨੇ ਜਿਹੜਾ ਫੌਜੀ ਜਵਾਨ ਹੈ ਜਿਹੜੇ ਭਰਤੀ ਹੁੰਦੇ ਅਗਨੀਵੀਰ ਹੈ, ਉਹਨਾਂ ਨੂੰ ਪੈਨਸ਼ਨ ਦੀ ਸਹੂਲਤ ਤੋਂ, ਕੰਟੀਨ ਦੀ ਸਹੂਲਤ ਤੋਂ ਵਾਂਝਾ ਕਰ ਦਿੱਤਾ।
ਸੋ ਇਹਨਾਂ ਗੱਲਾਂ ਦਾ ਹਰਿਆਣੇ ਵਿੱਚ ਬਹੁਤ ਅਸਰ ਹੋ ਰਿਹਾ ਤੇ ਖਾਸ ਕਰਕੇ ਜਿਹੜਾ ਕਿਸਾਨ ਹੈ, ਕਿਸਾਨ ਦੇ MSP ਦੀ ਜਿਹੜਾ ਕਾਨੂੰਨੀ ਗਰੰਟੀ ਦਾ ਮਾਮਲਾ ਹੈਗਾ, ਉਸ ਨੂੰ ਵੀ ਰਾਹੁਲ ਗਾਂਧੀ ਵੱਲੋਂ ਪੂਰੀ ਤਰ੍ਹਾਂ ਉਭਾਰਿਆ ਜਾ ਰਿਹਾ। ਜਿਹੜੀ ਗੱਲ ਬਹੁਤ ਵੱਡੀ ਉਹਨਾਂ ਨੇ ਕੱਲ ਕਹੀ ਰਾਹੁਲ ਗਾਂਧੀ ਹੋਣਾ ਨੇ, ਜਿਹੜਾ ਬਹੁਤ ਵੱਡਾ ਹਮਲਾ ਰਾਜਸੀ ਮੰਨਿਆ ਜਾ ਰਿਹਾ ਹੈ ਨਰਿੰਦਰ ਮੋਦੀ ਦੀ ਸਰਕਾਰ ਦੇ ਉੱਤੇ, ਉਹ ਇਹ ਹੈ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਇਹ ਸਰਕਾਰ ਹੈਗੀ ਹੈ ਨਰਿੰਦਰ ਮੋਦੀ ਦੀ, ਜਿਹੜੇ ਇੱਥੇ ਜਿਨ੍ਹਾਂ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਹਰਿਆਣੇ ਵੀ ਸੀ, ਜੇ ਤੁਸੀਂ ਇੱਥੇ ਉਹਨਾਂ ਨੂੰ ਮੌਕਾ ਦਿੰਦੇ ਹੋ ਤਾਂ ਇਹ ਜਿਹੜੀ ਹੈ ਅਡਾਨੀ ਦੀ ਸਰਕਾਰ ਹੋਏਗੀ, ਕਿਉਂਕਿ ਮੋਦੀ ਜਿਹੜੇ ਹੈ ਪ੍ਰਧਾਨ ਮੰਤਰੀ ਜ਼ਰੂਰ ਹੈ, ਪਰ ਇਹ ਸਾਰਾ ਹੀ ਕੰਮ ਜਿਹੜਾ ਹੈ ਅਡਾਨੀ ਤੇ ਅੰਬਾਨੀ ਦੇ ਇਸ਼ਾਰਿਆਂ ਤੇ ਕਰਦੇ ਆ।
ਹਾਂਜੀ ਹਾਂਜੀ
ਤੇ ਇਹੀ ਕਾਰਨ ਹੈ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਅਡਾਨੀ ਦੇ ਜਿਹੜੀਆਂ ਖਜ਼ਾਨੇ ਹੈਗੇ ਆ, ਉਹ ਤਾਂ ਉਹਨਾਂ ਦੇ ਲਈ ਤਾਂ ਖਾਤਿਆਂ ਵਿੱਚ ਸੁਨਾਮੀ ਨਾਲ ਪੈਸਾ ਆ ਰਿਹਾ, ਪਰ ਜਿਹੜਾ ਆਮ ਆਦਮੀ ਪਾਰਟੀ ਦੀ ਜੇਬ ਵਿੱਚੋਂ ਤੂਫਾਨ ਵਾਂਗੂ ਜਿਹੜਾ ਪੈਸਾ ਹੈ ਉਹ ਨਿਕਲਦਾ ਜਾ ਰਿਹਾ। ਸੋ ਇਸ ਕਰਕੇ ਉਹ ਜਿਸ ਢੰਗ ਨਾਲ ਇੱਕ ਨਵਾਂ ਵਰਤਾਂਤ ਉਹਨਾਂ ਨੇ ਉੱਥੇ ਸਿਰਜਣ ਦਾ ਯਤਨ ਕੀਤਾ, ਉਸ ਦਾ ਵੀ ਹਰਿਆਣਾ 'ਚ ਅਸਰ ਪੈ ਰਿਹਾ। ਤੇ ਇੱਕ ਇਹ ਹੈ ਕਿ ਉਹਨਾਂ ਨੇ ਲਗਾਤਾਰ ਹੁਣ 3 ਦਿਨ ਜਿਹੜਾ 3 ਤਰੀਕ 5 ਵਜੇ ਤੱਕ ਹਰਿਆਣੇ ਦੇ ਵਿੱਚ ਹੀ ਰਹਿਣਾ। ਇਸ ਕਰਕੇ ਲੱਗਦਾ ਹੈ ਕਿ ਬਹੁਤ ਕੁਝ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਦਾਅ ਤੇ ਲੱਗਿਆ ਹੋਇਆ ਦੋਨਾਂ ਪਾਰਟੀਆਂ ਦਾ, ਕਿਉਂਕਿ ਜੇ ਇੱਥੇ ਕਿਸੇ ਵੀ ਪਾਰਟੀ ਜਿਹਨੇ ਹਾਰਨਾ ਹੈ, ਉਸ ਨੂੰ ਅੱਗੇ ਵੀ ਉਸ ਦੇ ਖਮਿਆਜ਼ੇ ਜਿਹੜੇ ਆ ਭੁਗਤਣੇ ਪੈਣੇ ਆ। ਤੇ ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਸਥਾਪਤੀ ਵਿਰੋਧੀ ਲਹਿਰ ਤੇ ਜੋ ਕੁਝ ਮਹਿਲਾਵਾਂ ਜਿਹੜੀਆਂ ਪਹਿਲਵਾਨ ਸੀ ਉਹਨਾਂ ਨਾਲ ਕੀਤਾ ਤੇ ਜੋ ਖਾਪ ਪੰਚਾਇਤਾਂ ਨੇ ਫੈਸਲੇ ਕੀਤੇ ਹੋਏ ਆ, ਉਹ ਬੇਸ਼ੱਕ ਇਹ ਪਹਿਲਾਂ ਸ਼ੁਰੂ ਦੇ ਵਿੱਚ ਲੱਗਦਾ ਸੀਗਾ ਕਿ ਕਾਂਗਰਸ ਸੌਖਿਆਂ ਹੀ ਸਭ ਕੁਝ ਲੈ ਜਾਏਗੀ, ਤੇ ਜਿਸ ਤਰ੍ਹਾਂ ਕਾਂਗਰਸ ਦੇ ਅੰਦਰ ਦੀ ਧੜੇਬੰਦੀ ਸੀ ਉਸ ਨੂੰ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਬੜੀ ਹਵਾ ਦਿੱਤੀ ਗਈ ਸੀ। ਖੱਟੜ ਹੋਣਾ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਸ਼ੈਲਜਾ ਨੂੰ ਆਫਰ ਦੇ ਦਿੱਤੀ ਸੀ, ਪੇਸ਼ਕਸ਼ ਕਰਤੀ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਵੋ, ਤੁਹਾਡੀ ਇੱਥੇ ਅਪਮਾਨ ਹੋ ਰਿਹਾ, ਤੁਹਾਡੀ ਕੋਈ ਪੁੱਛਗਿੱਛ ਨਹੀਂ ਹੋ ਰਹੀ। ਤਾਂ ਉਸ ਨੂੰ ਮਿਟਾਉਣ ਦੇ ਲਈ ਵੀ ਰਾਹੁਲ ਗਾਂਧੀ ਖੁਦ ਤੇ ਪ੍ਰਿਯੰਕਾ ਗਾਂਧੀ ਖੁਦ ਉਸ ਜਿਹੜੀ ਸਾਰੀ ਚੋਣ ਮੁਹਿੰਮ ਦੇ ਵਿੱਚ ਕੁੱਦੇ ਹੈ। ਤੇ ਉਹਨਾਂ ਦੇ ਆਉਣ ਤੋਂ ਬਾਅਦ ਜਿਹੜੀ ਸ਼ੈਲਜਾ ਤੇ ਜਿਹੜਾ ਭੁਪਿੰਦਰ ਹੁੱਡਾ ਉਹ ਵੀ ਇਕੱਠੇ ਤੁਰਿਆ, ਉਹਨਾਂ ਦੇ ਨਾਲ ਚੱਲ ਰਿਹਾ ਕਿਉਂਕਿ ਹਾਈ ਕਮਾਂਡ ਉੱਥੇ ਹੈ। ਤੇ ਇਸ ਕਰਕੇ ਉਹਨਾਂ ਨੇ ਕੱਲ ਕੋਸ਼ਿਸ਼ ਵੀ ਕੀਤੀ ਕਿ ਇੱਕ ਲੋਕਾਂ ਦੇ ਵਿੱਚ ਸੁਨੇਹਾ ਦੇਣ ਦੀ ਕਿ ਜਿਹੜੇ ਹੁੱਡਾ ਔਰ ਸ਼ੈਲਜਾ ਦੇ ਵਿੱਚ ਹੁਣ ਕੋਈ ਮਤਭੇਦ ਨਹੀਂ, ਉਹਨਾਂ ਦੇ ਹੱਥ ਵੀ ਮਿਲਾਏ ਔਰ ਬੇਸ਼ੱਕ ਉਹ ਅਜੇ ਮਤਭੇਦ ਉੱਦਾਂ ਹੀ ਬਰਕਰਾਰ ਹੋਣਗੇ, ਪਰ ਹਾਈ ਕਮਾਂਡ ਦੇ ਸਾਹਮਣੇ ਉਹਨਾਂ ਨੇ ਇਸ ਤਰ੍ਹਾਂ ਦਾ ਆਪਣੇ ਆਪ ਨੂੰ ਪੇਸ਼ ਕਰਨ ਦਾ ਯਤਨ ਕੀਤਾ ਹਰਿਆਣਾ ਦੀ ਕਾਂਗਰਸ ਨੇ ਕਿ ਉਹਨਾਂ 'ਚ ਕੋਈ ਫੁੱਟ ਨਹੀਂ ਆ, ਉਹ ਇੱਕ ਹੈ। ਤੇ ਇਸ ਕਰਕੇ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਬਿਰਤਾਂਤ ਸਿਰਜਿਆ ਜਾ ਰਿਹਾ ਸੀਗਾ ਜਾਂ ਸ਼ੈਲਜਾ ਦੇ ਬਾਰੇ ਜੋ ਕਿਹਾ ਜਾ ਰਿਹਾ ਸੀ, ਉਹ ਸਾਰਾ ਕੁਛ ਹੀ ਜਿਹੜਾ ਪਾਸੇ ਹੋ ਗਿਆ। ਤੇ ਹੁਣ ਜਿਹੜੀ ਚੋਣ ਮੁਹਿੰਮ ਹੈ, ਜੇ ਅਸੀਂ ਜਿਹੜੀਆਂ ਉੱਥੇ ਰੈਲੀਆਂ ਹੋ ਰਹੀਆਂ ਉਹਨਾਂ ਤੇ ਨਜ਼ਰ ਮਾਰੀਏ ਤਾਂ ਜਿਹੜੀਆਂ ਰੈਲੀਆਂ ਕੱਲ ਜਾਂ ਜਿਹੜੀ ਇਕੱਠ ਕੱਲ ਕਿਉਂਕਿ ਰੈਲੀਆਂ ਉਹ ਬਹੁਤ ਵੱਡੀਆਂ ਨਹੀਂ, ਕਿਉਂਕਿ ਰੋਡ ਸ਼ੋਅ ਚੱਲ ਰਿਹਾ, ਉਹਦੇ ਵਿੱਚ ਜਿੱਥੇ ਲੋਕ ਇਕੱਠੇ ਹੁੰਦੇ ਆ ਉਹ ਉੱਥੋਂ ਦਾ ਹੀ ਇਕੱਠ ਹੁੰਦਾ ਲੋਕਲ, ਤਾਂ ਉਹ ਬਹੁਤ ਭਰਵਾਂ ਹੰਗਾਰਾ ਜਿਹੜਾ ਹੈ ਰਾਹੁਲ ਗਾਂਧੀ ਦੀ ਜਿਹੜੀ ਇਹ ਯਾਤਰਾ ਹੈਗੀ ਉਸ ਨੂੰ ਮਿਲ ਰਿਹਾ। ਤੇ ਜਿਹੜੀਆਂ ਮੋਦੀ ਦੀਆਂ ਪਿਛਲੇ ਸਮੇਂ 'ਚ ਰੈਲੀਆਂ ਹੋਈਆਂ, ਚਾਹੇ ਕੁਰੂਕਸ਼ੇਤਰ 'ਚ ਹੋਈ, ਹਿਸਾਰ 'ਚ ਹੋਈ, ਪਾਣੀਪਤ 'ਚ ਹੋਈ, ਉਹਨਾਂ ਸਾਰੀਆਂ ਵਿੱਚ ਉਸ ਤਰ੍ਹਾਂ ਦਾ ਜਿਹੜਾ ਹੰਗਾਰਾ ਨਹੀਂ ਸੀ, ਲੋਕ ਵੀ ਉਸ ਵੱਡੀ ਗਿਣਤੀ 'ਚ ਜਿਸ ਤਰ੍ਹਾਂ ਅੱਗੇ ਉੱਥੇ ਪਹੁੰਚਦੇ ਸੀ ਉਹ ਨਹੀਂ ਆਏ। ਅੱਜ ਵੀ ਉਹਨਾਂ ਦੀ ਹੁਣ ਕੁਰੂਕਸ਼ੇਤਰ 'ਚ ਰੈਲੀ ਹੈ ਨਰਿੰਦਰ ਮੋਦੀ ਉਹਨਾਂ ਦੀ, ਅੱਜ ਪਤਾ ਫਿਰ ਲੱਗੇਗਾ ਕਿ ਕਿਸ ਤਰ੍ਹਾਂ। ਦੂਸਰੇ ਪਾਸੇ ਜਿਹੜੇ ਅਮਿਤ ਸ਼ਾਹ, ਉਹ ਲਗਾਤਾਰ ਉੱਥੇ ਕਾਂਗਰਸ ਤੇ ਇਸ ਗੱਲ ਲਈ ਹਮਲੇ ਕਰ ਰਹੇ ਹੈ ਕਿ ਕਾਂਗਰਸ ਦੀ ਜਦੋਂ ਸਰਕਾਰ ਬਣਦੀ ਹੈ ਉਹਦੇ ਵਿੱਚ ਜਿਹੜੇ ਦਲਾਲਾਂ ਤੇ ਜਵਾਈਆਂ ਦੀ ਸਰਕਾਰ ਹੁੰਦੀ ਆ ਉਹ, ਤਾਂ ਉਹ ਇਸ ਢੰਗ ਨਾਲ ਜਿਹੜੇ ਆ ਨਿੱਜੀ ਹਮਲੇ ਵੀ ਜਿਹੜੇ ਆ ਉਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰ ਰਹੇ। ਹੁਣ ਇਹ ਹਰਿਆਣੇ ਦੇ ਵੋਟਰ ਤੇ ਨਿਰਭਰ ਹੋਏਗਾ ਕਿ ਉਹ ਇਸ ਜਿਹੜੀ ਵਰਤਾਂਤ ਜਿਹੜਾ ਸਿਰਜਿਆ ਜਾ ਰਿਹਾ ਉਸ ਨੂੰ ਹੁੰਗਾਰਾ ਭਰਦੇ ਆ, ਪਰ ਜਿਸ ਢੰਗ ਨਾਲ ਹਰਿਆਣੇ ਸਥਾਪਤੀ ਵਿਰੋਧੀ ਲਹਿਰ ਹੈ ਉਹਦੇ ਨਾਲ ਅਜੇ ਤੱਕ ਜਿਹੜੀ ਸਥਿਤੀ ਹੈ ਉਹ ਦੋਨਾਂ ਪਾਰਟੀਆਂ ਦੇ ਵਿੱਚ ਹੀ ਮੁਕਾਬਲਾ। ਔਰ ਜਿਹੜੀ ਗੱਲ ਕੱਲ ਰਾਹੁਲ ਗਾਂਧੀ ਉਹਨਾਂ ਨੇ ਇੱਕ ਬਹੁਤ ਕਮਾਲ ਕਹੀ ਔਰ ਪਹਿਲੀ ਵਾਰੀ ਕਹੀ, ਉਹਨਾਂ ਦਾ ਕਹਿਣਾ ਸੀਗਾ ਕਿ ਬੇਸ਼ੱਕ ਇੰਡੀਆ ਗੱਠਜੋੜ 'ਚ ਆਮ ਆਦਮੀ ਪਾਰਟੀ ਵੀ ਹੈ, ਪਰ ਉਹਨਾਂ ਨਾਂ ਤਾਂ ਭਾਵੇਂ ਨਹੀਂ ਲਿਆ ਕਿਸੇ ਪਾਰਟੀ ਦਾ, ਪਰ ਇਹ ਗੱਲ ਜ਼ਰੂਰ ਉਹਨਾਂ ਨੇ ਕਹੀ ਕਿ ਜਿਹੜੀਆਂ ਇੱਥੇ ਛੋਟੀਆਂ-ਛੋਟੀਆਂ ਪਾਰਟੀਆਂ ਹੋਰ ਵੀ ਚੋਣ ਲੜ ਰਹੀਆਂ, ਉਹ ਸਾਰੀਆਂ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਕਰ ਰਹੀਆਂ ਤੇ ਭਾਰਤੀ ਜਨਤਾ ਪਾਰਟੀ ਰਿਮੋਟ ਕੰਟਰੋਲ ਨਾਲ ਉਹਨਾਂ ਨੂੰ ਚਲਾ ਰਹੀ ਹੈਗੀ ਹੈ। ਇਹ ਲੜਾਈ ਜਿਹੜੀ ਹੈ, ਇਹ ਚੋਣਾਂ ਜਿਹੜੀਆਂ, ਇਹ ਵਿਚਾਰਧਾਰਕ ਲੜਾਈ ਹੈ ਬੀਜੇਪੀ ਤੇ ਕਾਂਗਰਸ ਦੇ ਵਿਚਾਲੇ। ਸੋ ਇਸ ਕਰਕੇ ਛੋਟੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਬਾਰੇ ਜਿਸ ਢੰਗ ਨਾਲ ਉਹਨਾਂ ਨੇ ਸਵਾਲ ਖੜਾ ਕੀਤਾ, ਉਹਦੇ 'ਚ ਆਮ ਆਦਮੀ ਪਾਰਟੀ ਵੀ ਆਉਂਦੀ ਹੈ, ਉਹਦੇ 'ਚ ਇਨੈਲੋ ਵੀ ਆਉਂਦੀ ਹੈ, ਉਹਦੇ 'ਚ ਬਸਪਾ ਵੀ ਆਉਂਦੀ ਹੈ, ਉਹਦੇ 'ਚ ਜੇਜੇਪੀ ਵੀ ਆਉਂਦੀ ਹੈ। ਸੋ ਇਹ ਸਾਰੀ ਜਿਹੜੀ ਸਥਿਤੀ ਹੈ ਇੱਥੇ ਆਣ ਕੇ ਖੜੀ ਹੈ। ਹੁਣ ਇਹ 2 ਦਿਨਾਂ 'ਚ ਕਿਸ ਤਰ੍ਹਾਂ ਅੱਗੇ ਸਥਿਤੀ ਸਾਰੀ ਵੱਧਦੀ ਹੈ ਉਹ ਦੇਖਣ ਵਾਲੀ ਹੋਏਗੀ, ਉਹਦੇ ਲਈ ਸਾਨੂੰ ਇੰਤਜ਼ਾਰ ਕਰਨਾ ਪਏਗਾ।
ਮੇਰਾ ਖਿਆਲ ਰਾਹੁਲ ਗਾਂਧੀ ਦੇ ਇਸ ਬਿਆਨਬਾਜ਼ੀ ਤੋਂ ਬਾਅਦ ਜਿਹੜੀਆਂ ਛੋਟੀਆਂ ਪਾਰਟੀਆਂ ਨੇ ਉਹਨਾਂ ਦੇ ਪੈਰ ਉਖੜਨੇ ਸ਼ੁਰੂ ਹੋ ਗਏ। ਇਸ ਪਾਸੇ ਵੱਲ ਨੂੰ ਸਥਿਤੀ ਜਿਹੜੀ ਆ ਉਹ ਅਸੀਂ ਕੁਝ ਦੋਸਤਾਂ ਨਾਲ ਗੱਲ ਕੀਤੀ ਸੀ, ਉਹਨਾਂ ਦਾ ਕਹਿਣਾ ਸੀਗਾ ਵੀ ਇਨੈਲੋ ਨੂੰ ਵੀ ਇਹਦਾ ਨੁਕਸਾਨ ਜਿਹੜਾ ਇਹ ਜਿਹੜਾ ਜਿੱਧਰ ਨੂੰ ਪੋਲਰਾਈਜੇਸ਼ਨ ਹੋ ਰਹੀ, ਜਿੱਧਰ ਨੂੰ ਲੜਾਈ ਜਿਹੜੀ ਅੱਗੇ ਵਧ ਰਹੀ, ਉਹਨਾਂ ਨੂੰ ਵੀ ਨੁਕਸਾਨ ਜਿਹੜਾ ਇਹਦੇ ਤੋਂ ਉਠਾਉਣਾ ਪੈ ਸਕਦਾ। ਸੋ ਦੇਖਦੇ ਆ ਮੇਰੇ ਖਿਆਲ ਇਸ ਮਾਮਲੇ ਦੇ ਵਿੱਚ ਅੱਗੇ ਕਿੱਧਰ ਨੂੰ ਮਸਲਾ ਵੱਧਦਾ। ਅੱਜ ਵੀ ਰਾਹੁਲ ਗਾਂਧੀ ਜਿਹੜੇ ਆ ਉਹ ਰੋਡ ਸ਼ੋਅ ਤੇ ਹੋਣਗੇ, ਪ੍ਰਿਯੰਕਾ ਗਾਂਧੀ ਵੀ ਰੋਡ ਸ਼ੋਅ ਤੇ ਹੋਣਗੇ, ਖੜਗੇ ਵੀ ਅੱਜ ਜਿਹੜਾ ਆਉਣਗੇ ਹਰਿਆਣਾ ਦੇ ਵਿੱਚ, ਤੇ ਸਾਰੇ ਨਾਲ ਮੇਰੇ ਖਿਆਲ ਮੁਕਾਬਲੇਬਾਜ਼ੀ ਬਹੁਤ ਤਿੱਖੀ ਲੜਾਈ ਜਿਹੜੀ ਆ ਹੋਰ ਬਣ ਜਾਏਗੀ।
ਨਾਲੇ ਜਿਹੜੇ ਜੰਮੂ ਜੀ ਸਵਾਲ ਹੈ ਨਾ, ਸਵਾਲ ਤਾਂ ਹੁਣ ਨੈਸ਼ਨਲ ਲੀਡਰਸ਼ਿਪ ਦੇ ਚਿਹਰਿਆਂ ਤੇ ਲੜੀ ਜਾ ਰਹੀ ਚੋਰ, ਇੱਕ ਪਾਸੇ Rahul ਹੈ ਸਪਸ਼ਟ ਤੌਰ ਤੇ, ਦੂਜੇ ਪਾਸੇ ਨਰਿੰਦਰ ਮੋਦੀ ਹੈ।
ਹਾਂਜੀ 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 ਹਾਂਜੀ
ਹੁਣ ਜਿਹੜੀ ਹੈ ਨਾ ਤਾਂ ਹੁੱਡਾ ਦਾ ਚਿਹਰਾ ਰਹਿ ਗਿਆ, ਨਾ ਜਿਹੜਾ nayab singh saini ਦਾ ਰਹਿ ਗਿਆ। ਹੁਣ ਤਾਂ ਜਿਹੜੀ ਕੌਮੀ ਲੀਡਰਸ਼ਿਪ ਹੈ ਦੋਨਾਂ ਪਾਰਟੀਆਂ ਦੀ ਉਹੀ ਮੈਦਾਨ 'ਚ ਹੈ, ਤੇ ਇਸ ਕਰਕੇ ਇਸ ਲੜਾਈ ਨੂੰ ਇੱਕ ਕੌਮੀ ਲੜਾਈ ਵਜੋਂ ਹੀ ਦੇਸ਼ ਦੀ ਜਿਹੜੀ ਰਾਜਨੀਤੀ ਵਿੱਚ ਇੱਕ ਨਵਾਂ ਮੋੜ ਲਿਆਉਣ ਵਾਲੀ ਜਿਹੜੀ ਇੱਥੋਂ ਦੇ ਨਤੀਜੇ ਆ ਉਹਨਾਂ ਨੂੰ ਸਮਝਿਆ ਜਾ ਰਿਹਾ।
ਹਾਂਜੀ